ਬਜ਼ੁਰਗ ਭੇਡਾਂ ਬੱਕਰੀਆਂ ਚਾਰਦਾ ਹੁੰਦਾ ਸੀ। ਜਦੋਂ ਚਾਰਦਾ ਸੀ, ਇੱਕ ਨੌਜਵਾਨ ਉਹਦੇ ਕੋਲ ਗੇੜੇ ਕੱਢਦਾ ਫਿਰਦਾ ਹੁੰਦਾ ਸੀ। ਉਸ ਨੌਜਵਾਨ ਨੇ ਇੱਕ ਵਾਰੀ ਪੁੱਛਿਆ ਉਹਨੂੰ ਵੀ ਤੁਸੀਂ ਹਰ ਟਾਈਮ ਕਹਿੰਦੇ ਹੋ ਦਲਦਲ ਬਹੁਤ ਬੁਰੀ ਚੀਜ਼ ਹੈ, ਦਲਦਲ ਦੇ ਵਿੱਚ ਨਾ ਫਸਿਓ, ਦਲਦਲ ਬਹੁਤ ਬੁਰੀ ਚੀਜ਼ ਹੈ, ਵੀ ਦਲਦਲ ਹੈ ਕੀ, ਕਹਿੰਦੇ ਕਿਹਨੂੰ ਨੇ? ਕਹਿੰਦਾ, ਭਾਈ ਮੇਰੇ ਕੋਲੇ ਸਵੇਰੇ ਆ ਜੀਂ, ਤੇਰੇ ਸਵਾਲ ਦਾ ਜਵਾਬ ਸਵੇਰੇ ਤੈਨੂੰ ਮਿਲੂਗਾ। ਗਿਆ, ਕਹਿੰਦਾ, ਦੱਸੋ ਜੀ ਬਜ਼ੁਰਗ ਜੀ, ਦਲਦਲ ਕਿਹਨੂੰ ਕਹਿੰਦੇ ਨੇ? ਕਹਿੰਦਾ, ਭਾਈ ਆਹ ਇੱਕ ਮੇਰੇ ਕੋਲੇ ਪਾਰਸ ਦੀ ਵੱਟੀ ਆ। ਕਹਿੰਦਾ, ਮੈਂ ਉਹਨੂੰ ਦਊਂਗਾ ਜਿਹੜਾ ਮੇਰਾ ਜੂਠਾ ਦੁੱਧ ਪੀਊਗਾ। ਉਹ ਕਹਿੰਦਾ, ਇਹ ਤਾਂ ਮੁਸਲਮਾਨ ਆ, ਮੈਂ ਸਿੱਖ ਆ, ਮੈਂ ਕਿਉਂ ਪੀਵਾਂ? ਜਾਂ ਚਾਰ ਕੁ ਡਿੰਗਾਂ ਗਾਹਾਂ ਗਿਆ, ਕਹਿੰਦਾ, ਚੱਲ ਕੋਈ ਨਾ, ਪਾਰਸ ਦੀ ਵੱਟੀ ਤਾਂ ਮਿਲਦੀ ਹੈ। ਫਿਰ ਮੁੜਿਆ, ਕਹਿੰਦਾ, ਲਓ ਜੀ ਦੁੱਧ ਤੁਸੀਂ ਪਹਿਲਾਂ ਪੀ ਲਓ, ਫਿਰ ਤੁਸੀਂ ਮੈਨੂੰ ਪਿਆ ਦਿਓ। ਕਹਿੰਦਾ, ਭਾਈ ਹੁਣ ਹੋਰ ਬਦਲ ਗਿਆ। ਕਹਿੰਦਾ, ਬੱਕਰੀ ਚੋ ਕੇ ਲੈ ਕੇ ਆ। ਕਹਿੰਦਾ, ਜਿਹੜੇ ਡੁੰਗ 'ਚ ਮੈਂ ਪੀਊਂਗਾ, ਫੇਰ ਮੇਰਾ ਕੁੱਤਾ ਪੀਊਗਾ। ਕਹਿੰਦਾ, ਨਹੀਂ, ਮੈਂ ਨਹੀਂ ਜੀ ਲੈਣਾ। ਫੇਰ ਚਾਰ ਕੁ ਡਿੰਗਾਂ ਗਿਆ, ਫੇਰ ਮਨ ਬਣਾ ਲਿਆ, ਕੋਈ ਨਾ, ਕਹਿੰਦਾ, ਪਾਰਸ ਦੀ ਵੱਟੀ ਤਾਂ ਮਿਲਦੀ ਹੈ, ਫਿਰ ਕਿੱਡੀ ਕੁ ਵੱਡੀ ਗੱਲ ਆ। ਫੇਰ ਆ ਗਿਆ, ਕਹਿੰਦਾ, ਭਾਈ ਉੱਥੇ ਮੁਸਲਮਾਨ ਦੀ ਖੋਪਰੀ ਪਈ ਆ, ਉਹ ਚੱਕ ਕੇ ਲੈ ਕੇ ਆ, ਉਹਦੇ ਵਿੱਚ ਬੱਕਰੀ ਚੋ, ਪਹਿਲਾਂ ਦੁੱਧ ਮੈਂ ਪੀਊਂਗਾ, ਫੇਰ ਮੇਰਾ ਕੁੱਤਾ ਪੀਊਗਾ, ਫੇਰ ਮੈਂ ਵਿੱਚ ਬੱਕਰੀ ਦੀਆਂ ਮੀਂਗਣਾਂ ਪਾਊਂਗਾ। ਕਹਿੰਦਾ, ਮੈਂ ਫੇਰ ਚਲੇ ਗਏ। ਫੇਰ ਚਾਰ ਕੁ ਕਰਮਾਂ ਗਿਆ, ਕਹਿੰਦਾ, ਚੱਲ ਪਾਰਸ ਦੀ ਵੱਟੀ ਤਾਂ ਮਿਲਦੀ ਆ, ਸਾਰੀ ਜ਼ਿੰਦਗੀ ਕਿਸੇ ਅੱਗੇ ਹੱਥ ਤਾਂ ਨਹੀਂ ਅੱਡਣੇ ਪੈਣਗੇ। ਫੇਰ ਵਾਪਸ ਆ ਗਿਆ, ਕਹਿੰਦਾ, ਜੀ ਮਨਜ਼ੂਰ ਆ, ਕਰੋ। ਕਹਿੰਦਾ, ਭਾਈ ਮੁਸਲਮਾਨ ਦੀ ਖੋਪਰੀ ਧੋ, ਇਹਦੇ ਵਿੱਚ ਦੁੱਧ ਚੋ ਕੇ ਲੈ ਕੇ ਬੱਕਰੀ ਦਾ। ਕਹਿੰਦਾ, ਹੁਣ ਪਹਿਲਾਂ ਮੈਂ ਪੀਊਂਗਾ, ਫੇਰ ਮੇਰਾ ਕੁੱਤਾ ਪੀਊਗਾ, ਫੇਰ ਵਿੱਚ ਮੈਂ ਬੱਕਰੀ ਦੇ ਮੀਂਗਣਾ ਪਾਊਂਗਾ, ਫੇਰ ਕਹਿੰਦਾ ਮੈਂ ਕੁੱਤੇ ਦਾ ਗੰਦਾ ਪਾਊਂਗਾ। ਕਹਿੰਦਾ, ਨਹੀਂ ਜੀ। ਫੇਰ ਮੁੜ ਗਿਆ, ਫੇਰ ਕਹਿੰਦਾ, ਜੀ ਸਾਰਾ ਕੁਛ ਮਨਜ਼ੂਰ ਆ, ਪਰ ਤੁਸੀਂ ਮੈਨੂੰ ਪਾਰਸ ਦੀ ਵੱਟੀ ਦੇ ਦਿਓ। ਜਦ ਸਾਰਾ ਕੁਛ ਫੇਰ ਦੁਬਾਰੇ ਉੱਕਣੀ ਕੀਤਾ, ਜਦ ਲੱਗਿਆ ਮੂੰਹ ਲਾਉਣ, ਕਹਿੰਦਾ, ਰੱਖ ਦੇ, ਮੈਂ ਤੈਨੂੰ ਪੀਣ ਵਾਸਤੇ ਨਹੀਂ, ਤੈਨੂੰ ਦਲਦਲ ਸਮਝਾਇਆ ਵੀ ਇਹਨੂੰ ਕਹਿੰਦੇ ਨੇ ਦਲਦਲ। ਕਹਿੰਦਾ, ਨਾ ਤਾਂ ਮੇਰੇ ਕੋਲੇ ਪਾਰਸ ਦੀ ਵੱਟੀ ਆ, ਨਾ ਕਹਿੰਦਾ ਤੈਨੂੰ ਮੈਂ ਦੁੱਧ ਪੀਣ ਦੇਣਾ ਸੀ, ਵੀ ਅਸੀਂ ਪੈਸੇ ਪਿੱਛੇ ਕਿਸ ਹੱਦ ਤੱਕ ਗਿਰ ਜਾਂਦੇ ਹਾਂ। ਕਹਿੰਦਾ, ਮੈਂ ਤੈਨੂੰ ਇਹ ਸਮਝਾਉਣਾ ਸੀ।